ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਖੜੇ ਆ ਜੀ ਪਿੰਡ ਸੰਗਤ ਤੇ ਜ਼ਿਲ੍ਹਾ ਬਠਿੰਡਾ। ਬਾਈ ਬਲਜਿੰਦਰ ਦੇ ਘਰੋਂ ਆਪਾਂ ਮਿੱਤਰੋ ਇੱਕ ਵੀਡੀਓ ਬਣਾ ਰਹੇ ਆ। ਵੈਸੇ ਜਿਹੜੀ ਵੀਡੀਓ ਬਣਾ ਰਹੇ ਆ, ਇੱਥੇ ਸੰਗਤ ਆਪਾਂ ਵੀਡੀਓ ਪਾਉਣ ਆਏ ਸੀ ਤੇ ਬਾਈ ਕਹਿੰਦਾ ਵੀ ਆਪਾਂ ਤੇਰੀ ਵੀਡੀਓ ਤੇ ਇੱਕ ਝੋਟੀ ਲਈ ਹੈ, ਉਹਦੀ ਆਪਾਂ ਡਿਟੇਲ ਪੂਰੀ ਲਵਾਂਗੇ ਵੀ ਕਿੱਥੋਂ ਲਈ ਹੈ, ਕਿੰਨਾ ਆਪਾਂ ਵੀਡੀਓ ਦੇ ਵਿੱਚ ਦੁੱਧ ਕਿਹਾ ਸੀ ਤੇ ਕਿੰਨਾ ਕੱਢ ਰਹੀ ਹੈ। ਸੋ ਪਹਿਲਾਂ ਇਹ ਮਿੱਤਰੋ ਇਹ ਝੋਟੀ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਕੱਦ ਵੀ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਜੀ ਸਾਡਾ 10-11 ਵਜੇ ਅਸੀਂ ਵੀਡੀਓ ਇਹ ਬਣਾ ਰਹੇ ਆ। ਸਿੰਗਾਂ ਦੀ ਬਣਤਰ ਬਹੁਤ ਸੋਹਣੀ ਹੈ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਤੇ ਆਹ ਮਗਰ ਜੀ ਬੱਚਾ ਕੱਟੀ ਆ ਮਗਰ। ਅੰਦਾਜ਼ਾ ਤੁਸੀਂ ਵੀ ਲਾਉਣਾ ਵੀ ਕਿੰਨਾ ਦੁੱਧ ਹੋਊ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਂ ਹੈਗਾ ਬਲਜਿੰਦਰ ਸਿੰਘ, ਪਿੰਡ ਹੈਗਾ ਸੰਗਤ, ਜ਼ਿਲ੍ਹਾ ਬਠਿੰਡਾ, ਹਨਾ?
ਹਾਂਜੀ। ਸੰਗਤ।
ਕਦੋਂ ਕੁ ਤੋਂ ਆਪਣੇ ਚੈਨਲ ਦੇ ਨਾਲ ਜੁੜੇ ਹੋ?
ਹੋ ਗਈ 5-6 ਮਹੀਨੇ।
5-6 ਮਹੀਨੇ। ਕਿਵੇਂ ਲੱਗ ਰਿਹਾ ਜੀ ਆਪਣਾ ਚੈਨਲ?
ਬਹੁਤ ਵਧੀਆ ਜੀ।
ਤੇ ਕਿੰਨਾ ਕੁ ਝੂਠ ਹੁੰਦਾ, ਕਿੰਨਾ ਕੁ ਸੱਚ ਹੁੰਦਾ?
ਨਹੀਂ ਨਹੀਂ, ਝੂਠ ਕੋਈ ਨਹੀਂ ਗਾ ਜੀ।
ਠੀਕ ਹੈ। ਕਈ ਵਾਰ ਹੁੰਦਾ ਨਾ, ਜਿਵੇਂ ਇਹ ਤੋਂ ਪਹਿਲਾਂ ਇੱਕ ਫੋਨ ਆ ਕੇ ਹਟਿਆ ਨਾ ਤੁਹਾਡੇ ਪਿੰਡ, ਜਿਹੜੀ ਆਪਾਂ ਵੀਡੀਓ ਬਣਾਈ ਆ, ਉਹਦੇ 'ਚ ਆਪਾਂ ਮੰਨ ਲਾ ਕਿੰਨਾ ਕਿਹਾ ਸੀ ਵੀ ਕਿੰਨਾ ਕੁ ਮੰਗ ਲਈਏ ਤੇ ਕਿੰਨੇ ਕੁ ਦੀ ਝੋਟੀ ਆ?
ਹਾਂਜੀ। ਝੋਟੀ ਉਹਨਾਂ 35 35 ਆਪਾਂ ਜਾਣੀ ਕਿ ਕਹਿੰਦੇ ਸੀ।
ਅੰਦਾਜ਼ਾ ਜਾ।
ਹਾਂਜੀ।
ਠੀਕ ਹੈ, ਵੀ ਆਪਾਂ ਰੇਟ ਆਪਾਂ ਕਰਾਇਆ ਹਨਾ, ਉਹਨਾਂ ਦਾ ਜਿਹੜੇ ਉਹ ਬਜ਼ੁਰਗ ਮੰਗ ਰਹੇ ਸੀ, ਵੱਧ ਮੰਗ ਰਹੇ, 2 ਲੱਖ ਮੰਗਦੇ ਸੀ।
ਹਾਂਜੀ। ਉਹ 2 ਲੱਖ ਰੁਪਏ।
ਮੈਂ ਇਹ ਤਾਂ ਨਹੀਂ ਕਿਹਾ ਵੀ ਭਾਈ ਇੰਨਾ ਮੰਗ ਹੈ ਨਾ।
ਨਹੀਂ ਨਹੀਂ, ਉਹ ਖੁਦ ਆਪਾਂ ਆਪ ਜਾ ਕੇ ਬਣਵਾਈਏ ਨਾਲ ਹੀ ਆਪਾਂ।
ਹਾਂ, ਤੁਸੀਂ ਨਾਲ ਸੀ ਹਨਾ। ਹੁਣ ਆਪਾਂ ਗੱਲ ਕਰਦੇ ਵੀ ਇਹ ਝੋਟੀ ਦੀ ਹਨਾ, ਇਹ ਆਪਣੇ ਪਿੰਡੋਂ Mehraj ਤੋਂ ਆਈ ਆ ਹਨਾ, ਲਵੀ ਕੋਲ।
ਹਾਂਜੀ, ਲਵੀ ਕੋਲੋਂ ਆਈ ਆ ਬਾਈ। ਹਾਂਜੀ।
ਠੀਕ ਹੈ, ਤੇ ਇਹਦਾ ਸੂਆ ਪਹਿਲਾ?
ਪਹਿਲਾ ਸੂਆ ਜੀ।
ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਹੋ ਗਏ 18 ਦਿਨ।
18, ਉਹਦੇ 10 ਕੁ ਦਿਨ ਸੀ ਹਨਾ।
ਹਾਂਜੀ, 10 ਕੁ ਦਿਨ ਸੀ ਅੱਜ।
ਠੀਕ ਹੈ। ਉਹਦੇ ਆਪਾਂ ਵੀਡੀਓ ਦੇ ਵਿੱਚ ਕਿੰਨਾ ਦੁੱਧ ਸੀ ਉਸ ਟਾਈਮ ਤੇ?
ਉਹਦੇ ਹੀ 11 ਲੀਟਰ ਦੱਸਿਆ ਸੀਗਾ।
ਵੀ 11 ਹੈਗਾ ਤਿਆਰ?
ਹਾਂਜੀ, ਤਿਆਰ ਹੈਗਾ ਸੀਗਾ ਜੀ।
ਤਿਆਰ ਹੈਗਾ ਸੀ 11 ਉਦੋਂ? ਠੀਕ ਹੈ, ਹੁਣ ਕਿੰਨਾ ਕੁ ਹੋਊ?
ਹੁਣ ਜੀ ਅਸੀਂ ਦੋ ਥਣ ਚੋਨੇ ਆ ਮਗਰਲੇ, 10 ਲੀਟਰ ਚੋਨੇ ਆ।
ਹਾਂਜੀ, ਦੋ ਥਣਾਂ ਦਾ 10 ਲੀਟਰ ਹੁੰਦਾ, ਮੂਹਰਲੇ ਬੱਚੇ ਨੂੰ ਚੁੰਘਾਉਣੇ।
ਹਾਂਜੀ, ਦੋ ਥਣ ਅਸੀਂ ਬੱਚੇ ਜਗਾਉਂਦੇ।
ਠੀਕ ਹੈ। ਉਹਦੇ ਮਿੱਤਰੋ ਆਹ ਬਾਹਲੀ ਕੱਟੀ ਜੀ ਮਰੀ ਜੀ ਪਈ ਸੀ ਹਨਾ, ਹੁਣ ਤਾਂ ਬਣ ਗਈ ਹੈ ਨਾ, ਨਿਖਰ ਗਈ।
ਹਾਂਜੀ ਹਾਂਜੀ, ਵਧੀਆ ਬਹੁਤ।
ਠੀਕ ਹੈ, ਵੀ ਮਗਰਲਿਆਂ 'ਚ 10 ਕਿੱਲੋ ਹੈਗਾ, ਮੂਹਰਲਿਆਂ 'ਚ ਮੰਨ ਲਾ ਵੀ ਜੇ ਮਗਰਲਿਆਂ 'ਚ 10 ਹੈ ਦੋਨਾਂ 'ਚ, ਮੂਹਰਲਿਆਂ 'ਚ ਘੱਟੋ ਘੱਟ 3 ਜਾਂ 4 ਤਾਂ ਹੋਊਗਾ ਹੀ।
ਹਾਂਜੀ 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 ਹਾਂਜੀ, ਉਹ ਹੁਣ ਪ੍ਰਮਾਤਮਾ ਨੂੰ ਪਤਾ ਕਿੰਨਾ ਹੈ।
ਉਹ ਅੰਦਾਜ਼ਾ ਨਹੀਂ ਕਿਤੇ ਲਾਇਆ ਤੁਸੀਂ
ਅੰਦਾਜ਼ਾ ਨਹੀਂ ਕਹਿੰਦੇ ਆਪਾਂ ਚੋਇਆ ਦੇਖ, ਜਦੋਂ ਚੋਵਾਂਗੇ ਤੁਹਾਨੂੰ ਦੱਸ ਵੀ ਦੇਵਾਂਗੇ ਉਹਦੇ ਕਿੰਨਾ ਹੈ।
ਵੀ ਮੂਹਰਲਿਆਂ 'ਚ ਕਿੰਨਾ?
ਹਾਂ,
ਠੀਕ ਹੈ, ਵੀ ਮੰਨ ਲਾ 13-14 ਕਿੱਲੋ ਦੁੱਧ ਹੈਗਾ,
ਖੁੱਲ੍ਹਾ ਡੁੱਲਾ ਕੱਢੂ ਜੀ,
ਖੁੱਲ੍ਹਾ ਡੁੱਲਾ। ਠੀਕ ਹੈ, ਹਾਂਜੀ,
ਕੋਈ ਝੂਠ ਨਹੀਂ ਇਹਦੇ ਵਿੱਚ। ਠੀਕ ਆ, ਆਪਾਂ ਤੁਹਾਨੂੰ ਜਾਣੇ ਕਿ ਇਹ ਸਹੀ ਆਪਾਂ ਚੋਇਆ ਪਿਆ, ਉਹਨੇ ਬਾਈ ਨੇ ਕੋਈ ਝੂਠ ਨਹੀਂ ਮਾਰਿਆ ਆਪਣੇ ਤੇ।
ਠੀਕ ਹੈ। ਵੀ ਆਪਣੇ ਚੈਨਲ 'ਤੇ ਕਿੰਨਾ ਕੁ ਮੰਨ ਲਾ ਝੂਠ ਸੱਚ ਹੁੰਦਾ ਸਹੀ?
ਨਹੀਂ ਜਮਾ ਤੁਸੀਂ ਦੱਸਿਆ ਵੀ ਸੀ ਮੈਨੂੰ, ਹੈਲ ਜੁਲ ਜ਼ਰੂਰ ਕਰਦੇ ਸੀ ਇਹਦੇ ਔਲ ਮੰਨਦੀ ਸੀ ਇਹ।
ਹਾਂਜੀ, ਹਾਂ, ਮੰਨ ਲਾ ਇਹਦਾ ਔਲ ਕਰਦੇ ਸੀ ਇਹਦੇ 'ਚ ਆਪਾਂ, ਇਹਦੇ 'ਚ ਤੁਸੀਂ ਜਦੋਂ ਮੈਨੂੰ ਫੋਨ ਲਾਇਆ, ਤੁਸੀਂ ਕਿਹਾ ਵੀ ਭਾਈ ਕਿਵੇਂ ਆ, ਮੈਂ ਤੁਹਾਨੂੰ ਕਹਿਤਾ ਵੀ ਔਲ ਕਰਦੀ ਆ, ਵੀ ਆਪਦੀ ਤਸੱਲੀ ਕਰਨੀ ਆ।
ਉਹ ਇਹਦੇ ਕੋਈ ਅਸੀਂ। ਹਾਂਜੀ ਹਾਂਜੀ ਕਰ। ਹਾਂਜੀ
ਠੀਕ ਹੈ, ਤੇ ਤੁਹਾਡੀ ਮੰਨ ਲਾ ਤੁਹਾਨੂੰ ਪਾਸ ਹੋ ਗਈ ਸੀ ਵਧੀਆ।
ਹਾਂਜੀ, ਹੁਣੀ ਇਹ 3 ਦਿਨਾਂ ਦੀ ਸਹੀ ਟਿਕੀ ਹੈ।
ਹਾਂ ਹਾਂ, ਮੰਨ ਲਾ ਪਹਿਲਾਂ ਤਾਂ ਔਲ ਕਰਦੀਆਂ ਹੁੰਦੀ ਆ।
ਕਰਦੀਆਂ ਇਹ ਜੋ ਤੁਸੀਂ ਦੱਸ ਕੇ ਮੈਨੂੰ ਦੱਸਿਆ ਵੀ, ਤੁਹਾਨੂੰ ਪੁੱਛਿਆ ਵੀ ਸੀ ਮੈਂ, ਤੁਸੀਂ ਦੱਸਿਆ ਸਹੀ ਸੀਗਾ।
ਠੀਕ ਹੈ। ਹਾਂਜੀ, ਹਾਂ ਵੀ ਆਪਾਂ ਝੂਠ ਤਾਂ ਨਹੀਂ ਬੋਲਿਆ।
ਹਾਂ, ਬਸ ਸਾਡੇ ਬਸ ਬਾਕੀ ਪਸੰਦ ਸੀ ਸਾਡੇ ਇਹ ਝੋਟੀ, ਤਾਂ ਹੀ ਅਸੀਂ ਲੈ ਲਈ।
ਠੀਕ ਹੈ, ਠੀਕ ਹੈ ਵੀ।
ਅਸੀਂ ਹੁਣ ਆਪਦਾ ਮਿਹਨਤ ਕੀਤੀ ਇਹਨੂੰ, ਹੁਣ ਅੱਜ 3 ਦਿਨਾਂ ਦੀ ਅਸੀਂ 3 ਡੰਗ ਹੋ ਗਈ, ਹੁਣ ਆਪੀ ਮਿਲਦੀ ਹੈ, ਖੜਦੀ ਹੈ।
ਹਾਂ, ਖੜਦੀ ਆ ਉਹ, 2-4 ਦਿਨ ਤਾਂ ਪਸ਼ੂ ਕਰਦਾ ਹੀ ਹੁੰਦਾ ਪਹਿਲਾਂ, ਕਿਉਂਕਿ ਔਲ ਹੁੰਦੀ ਆ।
ਹਾਂ ਹਾਂਜੀ ਹਾਂ, ਕੋਈ ਦਿੱਕਤ ਨਹੀਂ, ਵਧੀਆ ਪੂਰੀ ਸੀਲ ਹੈ, ਕੋਈ ਗੱਪ ਝੂਠ ਨਹੀਂ ਹੈ ਜੀ।
ਠੀਕ ਹੈ, ਕੋਈ ਗੱਪ ਝੂਠ ਤਾਂ ਨਹੀਂ?
ਨਹੀਂ ਨਹੀਂ ਜੀ, ਜਮਾ ਕੋਈ
ਜਿਵੇਂ ਕਮੈਂਟ ਆ ਜਾਂਦੇ ਆ ਵੀ ਗੱਪੀ ਆ ਜਾਂ ਠੱਗ ਆ ਜੀ, ਆ ਫਲਾਨਾ ਜੀ, ਉਹ ਜੀ, ਹੈ ਨਾ।
ਨਹੀਂ ਨਹੀਂ,
ਮੈਂ ਮਿੱਤਰੋ ਉਹੀ ਕਰਕੇ ਆਪਾਂ ਇਹ ਵੀਡੀਓ ਬਣਾਈ ਆ, ਕੋਈ ਬਾਈ ਨੂੰ ਆਪਾਂ ਸਿਖਾਇਆ ਨਹੀਂ।
ਕੋਈ ਝੂਠ ਨਹੀਂ ਗਾ ਜੀ। ਉਹਨੇ 95 ਮੰਗਿਆ ਸੀ ਆਪਾਂ ਨੂੰ, 87,000 ਦੀ ਆਪਾਂ ਸੌਦਾ ਹੋਇਆ, 2500 ਰੁਪਇਆ ਸਿਲੰਡਰ ਹੈ।
ਹਾਂਜੀ, 87 ਦਾ ਸੌਦਾ ਹੋ ਗਿਆ ਸੀ। ਜੇ ਅੱਜ ਮਿੱਤਰੋ ਇਹ ਹੁੰਦੀ ਕਿੰਨੇ ਰੁਪਈਆਂ ਦੀ ਹੋਣੀ ਸੀ? 13-14 ਕਿਲੋ ਦੁੱਧ ਵਾਲੀ ਅੰਦਾਜ਼ਾ ਕਿੰਨੇ ਦੀ ਹੋਣੀ ਤੁਹਾਡੇ ਹਿਸਾਬ ਨਾਲ, ਜਿਵੇਂ ਹੁਣ ਰੇਟ ਚੱਲੀ ਜਾਂਦੇ ਆ?
ਹੁਣ ਇਹ 1.25 ਲੱਖ ਦੀ ਤਾਂ ਖੁੱਲੀ ਡੁੱਲੀ ਹੈ।
ਹਾਂ, ਜਿਹੜੇ ਹਿਸਾਬ ਨਾਲ 13-14 ਹਨਾ ਨਾ ਸਵਾ ਬਾਈ 1.10 15 ਦੀ ਮਿੱਤਰੋ ਇਹ ਖੁੱਲਾ ਰੇਟ ਹੈ। 87 ਦੀ ਬਾਈ ਦੀ ਖਰੀਦ ਸੀ, 92 ਮੰਗਿਆ, 95 ਮੰਗਿਆ ਸੀ, 87 ਦੀ ਖਰੀਦ ਸੀ।
95 ਮੰਗਿਆ ਸੀ।
ਉਹ ਬਾਈ ਨੇ ਐਂ ਵੀ ਕਿਹਾ ਹੋਊਗਾ ਵੀ ਮੰਨ ਲਾ ਜੇ ਨਹੀਂ ਪਸੰਦ ਆ ਤਾਂ ਵਾਪਸ ਕਰ ਦੇ।
ਨਹੀਂ, ਉਹ ਬਾਈ ਦੇ ਮੇਰੇ ਕੋਲ 4 ਦਿਨ ਫੋਨ ਹੁੰਦਾ ਰਿਹਾ ਤੇ ਉਹ ਕਹਿੰਦਾ ਜੀ ਸਿਣੇ ਵੀ ਤੇਰਾ ਕਿਰਾਇਆ ਲੱਗਿਆ ਉਹ ਵੀ ਮੈਂ ਵਾਪਸ ਦਊਂਗਾ, ਤੇ ਜੇ ਤੇ ਨਹੀਂ ਖੜਦੀ ਤਾਂ ਮੈਂ ਤੁਸੀਂ ਹੋਰ ਲੈ ਲਓ, ਕੋਈ ਚੱਕਰ ਨਹੀਂ, ਤੁਹਾਡੇ ਪੈਸੇ ਅਸੀਂ ਤੇਰੇ ਤੁਹਾਡੇ ਦੇ ਕੇ ਲੈ ਜਾਵਾਂਗੇ।
ਹਾਂਜੀ, ਹਾਂ, ਮਤਲਬ ਉਹ ਵੀ ਸੱਚਾ ਸੁੱਚਾ ਲੱਗਿਆ ਬੰਦਾ।
ਹਾਂਜੀ, ਬਹੁਤ ਵਧੀਆ ਬੰਦਾ, ਮੇਰੇ ਕੋਲ ਫੋਨ ਹੁਣ ਵੀ ਆਉਂਦਾ, ਨੰਬਰ ਵੀ ਫੀਡ ਹੈ ਮੇਰੇ ਕੋਲ ਜੀ।
ਠੀਕ ਹੈ। ਸੋ ਮਿੱਤਰੋ ਆਪਾਂ ਫੇਰ ਕਹਿੰਦੇ ਵੀ ਆਪਾਂ ਸਾਫ਼ ਸੁਥਰਾ ਕੰਮ ਕਰਨਾ। ਇੱਕ ਆਪਾਂ ਕੁਝ ਦਿਨ ਬਾਅਦ ਇੱਕ ਬੂਰੀ ਮੱਝ ਦੀ ਵੀ ਮਿੱਤਰੋ ਵੀਡੀਓ ਬਣਾਉਣ ਜਾ ਰਹੇ ਹਾਂ, ਜਿਹੜੀ ਮਿੱਤਰੋ ਹਿੰਮਤਪੁਰੇ ਕੋਠਿਆਂ ਦੇ ਵਿੱਚੋਂ ਖਰੀਦ ਹੋਈ ਸੀ ਤੇ ਭੁੱਚੋ ਉਹ ਪਹੁੰਚ ਗਈ ਸੀ। ਉਹਦਾ ਕੁਦਰਤੀ ਕੱਲ੍ਹ ਮਿੱਤਰੋ ਫੋਨ ਆਇਆ ਸੀ ਤੇ ਉਹਦੀ ਆਪਾਂ ਡਿਟੇਲ ਲਈ ਸੀ। ਉਸ ਵੀਰ ਨੇ ਆਪਾਂ ਨੂੰ ਕਿਹਾ ਸੀ ਵੀਡੀਓ ਦੇ ਵਿੱਚ ਵੀ 16-17 ਦੁੱਧ ਕੱਢੂਗੀ ਤੇ ਉਹ ਦੁੱਧ ਮਿੱਤਰੋ 18 ਲੀਟਰ ਕੱਢ ਰਹੀ ਹੈ। ਸੋ ਇਹਦਾ ਆਪਾਂ ਕਿਹਾ ਸੀ ਵੀ 11 ਲੀਟਰ ਦੁੱਧ ਤਿਆਰ ਹੈ ਤੇ 11 ਹੀ ਦੁੱਧ ਹੈਗਾ ਸੀ ਤੇ ਐਕਟਿਵ ਹੁਣ ਹਫ਼ਤੇ 10 ਦਿਨਾਂ ਬਾਅਦ ਮਿੱਤਰੋ 13-14 ਲੀਟਰ ਦਾ ਦੁੱਧ ਕੱਢ ਰਹੀ ਆ, ਵਧਣ ਦੀ ਉਮੀਦ ਹੈ। ਕੜ ਚੱਲ ਪਿਆ ਸੀ ਹੁਣ ਕੜ ਕੁੜ
ਜਮਾਂ ਸਹੀ ਹੋ ਗਈ ਪੂਰੀ।
ਓਕੇ ਜੀ। ਸੋ ਵੀਡੀਓ ਕਿਵੇਂ ਲੱਗੀ ਲਾਇਕ ਕਮੈਂਟ ਜ਼ਰੂਰ ਕਰਿਓ। ਕਈ ਭਰਾ ਮਿੱਤਰੋ ਇੱਕ ਹੋਰ ਹੁੰਦਾ, ਕਈ ਵਾਰ ਪਸ਼ੂ ਜਾ ਕੇ ਜੀ ਨਹੀਂ ਲਾਉਂਦਾ, ਉੱਥੇ ਦੁੱਧ ਜ਼ਰੂਰ ਘੱਟ ਕੱਢ ਜਾਂਦਾ। ਤੇ ਕਈ ਭਰਾ ਹੈਗੇ ਵੀ ਆਪਾਂ ਕਹਿ ਦਈਏ ਵੀ ਵਿੱਚ ਝੂਠ ਬੋਲਣ ਵਾਲੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਤੇ ਕਈ ਭਰਾ ਝੂਠ ਵੀ ਬੋਲ ਦਿੰਦੇ, ਐਵੇਂ ਕਹਿੰਦੇ ਆ ਵੀ 13 ਕੱਢੂ, 15 ਕੱਢੂ। ਸੋ ਚੰਗੇ ਦੁਨੀਆ ਵੱਧ ਹੈ ਜੀ, ਮਾੜੀ ਦੁਨੀਆ ਮੇਰੇ ਹਿਸਾਬ ਨਾਲ ਬਹੁਤ ਘੱਟ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।